ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਬਾਈ ਸਿੰਧੂ ਹੋਣਾਂ ਕੋਲ ਆ ਚੁੱਕੇ ਜੀ। ਬਹੁਤ ਟੋਲ ਟੋਲ ਮੱਝਾਂ ਲੈ ਕੇ ਆਉਂਦੇ ਬਾਈ, ਰਾਜਸਥਾਨ ਤੋਂ ਮੱਝਾਂ ਲੈ ਕੇ ਆਉਂਦੇ ਜੀ। ਅੱਜ ਵੀ ਇਹਨਾਂ ਕੋਲ ਪੰਜ ਛੇ ਲੱਖ ਆਪਣੀ ਸੇਲ ਆ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸੰਦੀਪ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਠੀਕ ਠਾਕ ਜੀ। ਹੋਰ ਸੰਦੀਪ ਜੀ ਕੀ ਹਾਲ ਹੈ?
ਮੇਰਾ ਮੇਰਾ ਜੀ ਮੇਰਾ।
ਹੋਰ ਠੀਕ ਠਾਕ ਜੋ?
ਕਿਵੇਂ ਚੱਲਦਾ ਕੰਮ ਜੀ?
ਏਦਾਂ ਵਧੀਆ ਚੱਲੀ ਜਾਂਦਾ ਸੰਦੀਪ ਜੀ, ਮਾਲ ਜਿਹੜਾ ਆਉਂਦਾ ਨਾਲੋਂ ਨਾਲ ਹੀ ਵਿਕੀ ਜਾਂਦਾ, ਟਾਈਮ ਬਾਹਲਾ ਲੰਘ ਗਿਆ ਐਤਕੀ ਤੇ ਵੀਡੀਓ ਕਰਨ ਨੂੰ।
ਆ ਬਈ ਚਲੋ ਕੋਈ ਨਹੀਂ, ਕੋਈ ਨਹੀਂ, ਫਿਰ ਕੀ ਚੱਲੀ ਜਾਂਦਾ।
ਹਾਂਜੀ, ਮੱਝਾਂ ਇਦਾਂ ਆਉਂਦੀਆਂ, ਫਿਰ ਦੁੱਧ ਦਾ ਤੇ ਕਾਕੀ ਦਾ ਕਰੀਏ, ਉਹ ਮੁੜ ਕੇ ਓਨੇ ਚਿਰ ਨੂੰ ਫਿਰ ਮੈਂਹ ਵਿਕ ਜਾਂਦੀ ਹੈ, ਵਿਕ ਜਾਂਦੀ ਆ ਤਾਂ ਕਰਕੇ।
ਵੇਖ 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 ਜਾਂਦੇ ਯਾਰ, ਲੈ ਲਾਈ ਨਹੀਂ ਉਹ ਜਿਹੀ ਦੀ।
ਹਾਂ, ਉਦਾਂ ਤੇ ਵਿਸਾਖੀ ਵੀ ਖੜੀਆਂ ਮੱਝਾਂ ਪੰਜ ਛੇ, ਹਾਂ ਖੜੀਆਂ, ਤੰਬੂ ਲਾਇਆ ਸੀ ਮੰਡੀ 'ਚ।
ਅੱਛਾ, ਲੈ ਕੇ ਜੀ ਮੰਡੀ। ਠੀਕ ਆ ਠੀਕ ਆ ਠੀਕ ਆ
ਹਾਂ, ਤੇ ਵੇਚ ਆਏ ਉੱਥੇ, ਫਿਰ ਇੱਥੇ ਨਾਲੋਂ ਨਾਲ ਜਿਹੜੀਆਂ ਆਉਂਦੀਆਂ ਮੱਝਾਂ ਦੋ ਦੋ ਤਿੰਨ ਤਿੰਨ ਵਿਕੀ ਜਾਂਦੀਆਂ।
ਠੀਕ ਆ। ਵੇਖੀ ਜਾਂਦੀ ਹੈ ਬਿਲਕੁਲ।
ਹਾਂ, ਤੇ ਆ ਹੁਣ ਮੱਝਾਂ ਫੇਰ ਆਈਆਂ ਸੀ, ਆ ਦੋ ਤੇ ਕੱਲ੍ਹ ਹੀ ਆਈਆਂ ਆ ਗੱਭਣਾਂ ਮੱਝਾਂ ਆਈਆਂ, ਇਹਨਾਂ ਚੋਂ ਇੱਕ ਰਾਤ ਸੂਪੀ ਹੈ ਤੇ ਇੱਕ ਗੱਭਣ ਹੈ, ਬਾਕੀ ਦੋ ਮੱਝਾਂ ਉਹ ਵੀ ਸੂਈਆਂ, ਇੱਕ ਗਾਂ ਗੱਭਣ ਹੈ।
ਠੀਕ ਆ, ਚਲੋ ਕਰੇ ਸ਼ੁਰੂ, ਦੱਸੋ ਜੀ।
ਹਾਂਜੀ, ਪੰਜ ਝੋਟੀ। ਇਹ ਝੋਟੀ ਰਾਤ ਸੂਈ ਆ ਜੀ ਦੋ ਵਜੇ, ਦੂਜਾ ਸੂਆ ਜੀ, ਦੂਜਾ ਸੂਆ।
ਸੂ ਸੂਆ ਕਿੰਨਵਾਂ ਜੀ? ਦੂਜਾ ਸੂਆ। ਠੀਕ ਆ,
ਆ ਮਾੜੀ ਜੀ ਇੱਧਰ ਭਾਲ ਕੀਤੀ ਉਰਲੇ ਥਣਾਂ ਨੂੰ ਥੋੜੀ ਥੋੜੀ।
ਪਰ ਠੀਕ ਹੈ ਨਾ। ਆਈਆਂ ਰਾਜਸਥਾਨ ਤੋਂ ਜੀ?
ਹਾਂ, ਰਾਜਸਥਾਨ ਨੂੰ ਜੀ।
ਰਾਜਸਥਾਨ ਤੋਂ ਆਈਆਂ, ਠੀਕ ਆ।
ਹਾਂ, ਰਾਜਸਥਾਨ ਰਾਤ ਦੀ ਸੂਈ ਆ।
ਤੇ ਥੋੜਾ ਬਹੁਤਾ ਬੋਲਾ ਕੱਢਿਆ ਨਾ ਬਾਈ ਜੀ ਫਿਰ।
ਹਾਂ, ਕੱਢਿਆ ਸਵੇਰੇ ਤਿੰਨ ਕੁ ਕਿਲੋ ਕੋਲਾ ਕੱਟਾ ਦਿੱਤਾ ਰਾਤ ਹੀ।
ਤੇ ਆ ਕੱਟਾ ਜੀ ਬੜਾ ਹੈਵੀ ਆ,
ਆਹ ਵੇਖੋ ਜੇ ਰਾਤੀ ਸੂਈ।
ਬੜਾ ਹੈਵੀ ਕੱਟਾ ਹੈ ਨਾ।
ਹਾਂਜੀ, ਕੱਟਾ ਬਹੁਤ ਜ਼ਿਆਦਾ ਮੋਟਾ ਦਿੱਤਾ ਮੈਂ ਨੇ, ਆਣ ਕੇ ਲੱਲ ਕੇ ਸੂਗੀ ਹੈ।
ਖੋਲੋ ਬਾਈ ਜੀ। ਲਓ ਜੀ, ਚੈੱਕ ਕਰੋ ਕਰਾਂ ਦੀ।
ਛੇ ਦੰਦ ਮੂੰਹ, ਦੁੱਧ ਤੇਰਾਂ ਚੌਦਾਂ ਕਿਲੋ ਦੇ ਰਮਾਨ ਨਾਲ ਖਰਾ ਦੇਈ ਜਾਊਗੀ।
ਕਿੰਨਾ ਕਰ ਜੂ ਤੁਹਾਡਾ ਸਾਨੂੰ ਦੁੱਧ ਜੀ?
ਹੁਣ ਅੱਜ ਤੇ ਬੋਲਾ ਹੀ ਆ ਜੇ ਤਿੰਨ ਕਿਲੋ ਕੱਢਿਆ ਜੀ।
ਹੂੰ, ਬੋਲਾ ਹੀ ਹੈ ਜੀ, ਬਿਲਕੁਲ ਸਹੀ ਗੱਲ ਆ, ਪਰ ਝੋਟੀ ਬੜੀ ਜ਼ਬਰਦਸਤ ਆ।
ਹਾਂ, ਤਿੰਨ ਕਿਲੋ ਕੱਢਿਆ ਜੀ। ਹਾਂ, ਝੋਟੀ ਬਹੁਤ ਜ਼ਿਆਦਾ ਨਹੀਂ, ਹੁਣ ਸੂਈ ਖਾ ਕੇ ਪੈੜੇ ਪੂੰਡੇ ਚ ਆਇਆ ਕਰਕੇ ਕੋਈ ਡਿੱਗ ਢੱਟ ਜਾਂਦਾ।
ਦੇਖੋ ਨਹੀਂ ਠੀਕ ਆ, ਬਿਲਕੁਲ ਬਿਲਕੁਲ ਜੀ ਬਿਲਕੁਲ। ਆ ਜਾਓ ਆ ਜਾਓ ਆ ਜਾਓ, ਲਈ ਆਓ। ਮੈਂ ਕਿਹਾ ਉਧਰ ਮਈਆਂ ਦੱਸ ਦਿੰਦੀਆਂ ਨਾ ਬਾਈ ਜੀ, ਮੈਂ ਕਿਹਾ ਉਧਰ ਦੱਸਦੀਆਂ ਕਿ ਹੈਗੀਆਂ ਜਾਤ ਵਾਲੇ ਮਈਆਂ।
ਮੱਝਾਂ ਬਹੁਤ ਨਹੀਂ ਨਹੀਂ, ਮੱਝਾਂ ਜਾਤ ਵਾਲੀ ਮੈਂ ਬਹੁਤ ਚੰਗੀ ਝੋਟੀ, ਦੂਜਾ ਸੂਆ ਛੇ ਦੰਦ ਜੇ।
ਬਿਲਕੁਲ ਜੀ।
ਅਜੇ ਵਿਚਾਰੀ ਆਣ ਕੇ ਬੱਚਾ ਬਹੁਤ ਮੋਟਾ ਦਿੱਤਾ ਉਹਦੇ ਨਾਲ, ਮਤਲਬ ਹੁਣ ਡੰਗਰ ਇੱਕ ਵਾਰੀ ਤੁਹਾਨੂੰ ਪਤਾ ਤਹਿ ਤੂੰ ਲਾ ਜਾਂਦਾ ਸੂ ਕੇ ਰਾਤ।
ਹੂੰ, ਬਿਲਕੁਲ।
ਕੱਲ੍ਹ ਹੀ ਆਈਆਂ ਮੱਝਾਂ ਦੋਨੇ ਐ।
ਹਾਂਜੀ, ਛੋੜ ਹੀ ਕਰਨੀ ਜੀ ਪੰਜ ਸੌ, ਇੱਕੋ ਹੀ ਮੁੱਲ।
ਵੇਖੋ ਸੰਦੀਪ ਜੀ, ਮੁੱਲ ਕਰਨ ਨੂੰ ਆਪਾਂ ਕਰ ਲੈਂਦੇ ਇੱਕ ਪੈਂਤੀ ਕਰ ਲੈਂਦੇ, ਤੀਹ ਕਰ ਲੈਂਦੇ ਆ, ਵੀਹ ਦੀ ਮੈਂ ਦੇਣੀ, ਉਹ 'ਚ ਛੋੜ ਕਰੂੰਗਾ, ਛੋੜ ਹੀ ਕਰਨੀ, ਮੁੱਲ ਨਹੀਂ ਕਰਨਾ।
ਹਾਂਜੀ, ਪੰਜ ਸੌ ਛੋੜ ਹੀ ਕਰ ਦੇ। ਚਲੋ ਠੀਕ ਆ, ਬਾਬਾ ਛੋੜ ਜਿੰਨੀ ਮਰਜ਼ੀ ਕਰਦੇ, ਖੁੱਲ੍ਹੀ ਦਿਲ ਨਾਲ।
ਆਹ ਗੱਭਣ ਝੋਟੀ ਜੋ ਦੂਜਾ ਸੂਆ।
ਅੱਛਾ, ਗੱਭਣ ਆ, ਠੀਕ ਆ,
ਹਾਂ ਗੱਭਣ, ਅਜੇ ਪੰਜ ਸੱਤ ਦਿਨ ਲਊਗੀ ਝੋਟੀ, ਦੁੱਧ ਦਊਗੀ ਪੰਦਰਾਂ ਕਿਲੋ ਝੋਟੀ, ਜਿੱਡੇ ਹਿਸਾਬ ਨਾਲ ਪਿੱਛੋਂ ਗਰੰਟੀ ਗਰੰਟੀ ਉਹਨਾਂ ਮੱਝ ਦੀ ਦਿੱਤੀ ਹੈ।
ਚੰਗੀ ਮੈਂ। ਹਾਂ ਹਾਂਜੀ ਹਾਂਜੀ,
ਬਹੁਤ ਜ਼ਿਆਦਾ ਸਾਫ ਸੂਫ ਥਣਾ ਥੁਣਾ ਦੀ ਸਫਾਈ ਸਫੂਈ।
ਖੋਲੋ ਵੀਰ ਜੀ ਵੀ। ਲਓ ਜੀ ਦੇਖੋ ਮੇਰਾ ਲੇਵਾ ਦੇਖਿਆ ਜੀ, ਫੁੱਟ ਪਿੱਛੇ ਜੋੜਾ।
ਅਜੇ ਅੱਠਾਂ ਦਿਨਾਂ ਨੂੰ ਝੋਟੀ ਸੂਗੀ, ਦੁੱਧ ਪੰਦਰਾਂ ਕਿਲੋ ਖਰਾ ਤੇ ਅੱਠ ਦਿਨ ਅਜੇ ਲਊਗੀ ਝੋਟੀ।
ਹਾਂਜੀ, ਅੱਠ ਦਿਨ ਲਊਗੀ, ਸਹੀ ਗੱਲ ਆ।
ਹਾਂ,
ਤੇ ਤੋਰੋ ਲੰਮੇ ਤੋਰੋ, ਨਾੜਾਂ ਨੂੜਾਂ ਛੱਡਣੇ ਬਹੁਤ ਆ।
ਬਹੁਤ ਜ਼ਿਆਦਾ ਨਾੜਾ ਨੂੜਾ ਐ ਦੁੱਧ ਵਾਲੀ ਝੋਟੀ।
ਚੰਗੀ ਚੰਗੀ ਜ਼ਬਰਦਸਤ ਮੈਂ। ਹਾਂਜੀ
ਦੂਜਾ ਸੂਆ
ਹਾਂਜੀ ਹਾਂ, ਆ ਜਾਓ ਜੀ, ਆ ਜਾਓ, ਆ ਜਾਓ।
ਆ ਮੂੰਹ ਮਾਂ ਖਾ ਦੇ,
ਮੂੰਹ ਮਾਰਾ ਬਸ ਠੀਕ ਆ। ਤੋਰ ਆ ਨਾੜਾ ਨੂੜਾ ਛੱਡੇ
ਜ਼ਿਆਦਾ ਸਾਫ ਝੋਟੀ ਹੈ।
ਨਹੀਂ, ਚੰਗੀ ਮੈਂ ਬਣੂਗੀ ਪੂਰਾ ਜੀ।
ਹਾਂ, ਬਹੁਤ ਜ਼ਿਆਦਾ ਲੰਬਾਈ ਲੰਬੂਈ ਮੈਂ ਦੀ ਬੜੀ ਆ, ਅਜੇ ਸੂਸ ਆ ਕੇ ਮੈਂ ਹੋਰ ਬਹੁਤ ਨਿਖਰੂਗੀ।
ਹੂੰ, ਬਿਲਕੁਲ ਜੀ। ਹਾਂਜੀ ਫਿਰ
ਇਹਦਾ ਬਾਈ ਦੀ ਮੁੱਲ ਤੇ ਭਾਵੇਂ ਕਰ ਲਈਏ ਚਾਲੀ, ਇੱਕ ਪੰਜੀ ਦੀ ਜਿਹੜੀ ਸਵਾ ਦੀ ਵਿੱਚੋਂ ਛੋੜ ਛਾੜ ਜਿਹੜੀ ਹੋਊਗੀ, ਛੋੜ ਹੀ ਕਰਨੀ ਹੈ ਬਸ।
ਹੂੰ ਸਵਾ ਦੀ ਛੋੜ ਹੀ ਕਰਨੀ ਤੁਸੀਂ। ਚਲੋ ਠੀਕ ਆ, ਚੱਲਣ ਦੋ, ਬਸ ਠੀਕ ਆ।
ਬਾਹਲੀ ਜ਼ਿਆਦੀ ਮੈਂ ਚੰਗੀ ਹੈ ਜੀ।
ਤੇ ਆਹ ਜੀ
ਆਹ ਦੂਜੇ ਸੂਏ ਝੋਟੀ ਸੂਈ ਆ ਜੀ, ਇਹਨੂੰ ਅੱਠ ਦਿਨ ਹੋ ਗਏ ਸੂਈ ਨੂੰ, ਉਹ ਬੱਚਾ ਬੈਠਾ ਜੀ।
ਅੱਛਾ ਅੱਠ ਦਿਨ, ਠੀਕ ਆ। ਦੁੱਧ ਕਿੰਨਾ ਜੀ?
ਇਹਦੇ ਥੱਲੇ ਹੁਣ ਬਾਰਾਂ ਕਿਲੋ ਦੁੱਧ ਐ ਵੇਲੇ ਤਿਆਰ ਜੀ।
ਬਾਰਾਂ ਕਿਲੋ ਦੁੱਧ ਹੈਗਾ।
ਹਾਂ, ਬਾਰਾਂ ਕਿਲੋ ਐ ਵੇਲੇ ਹਾਜ਼ਰ ਹੈ।
ਇਹ ਵੀ ਖੋਲੋ।
ਖੋਲ ਬਈ ਇਹਨੂੰ ਮੱਝ ਨੂੰ।
ਲਓ ਜੀ, ਬਾਰਾਂ ਕਿਲੋ ਦੁੱਧ ਹਾਜ਼ਰ ਆ ਤੇ ਇਹ ਵੀ ਦੇਖੋ ਕਰਾ ਦੇ।
ਹਾਂ, ਬਹੁਤ ਜ਼ਿਆਦਾ ਝੋਟੀ ਚੰਗੀ ਹੈ ਜੀ।
ਆ ਵੇਖੋ।
ਦੂਜਾ ਸੂਆ ਇਹਦਾ ਜੀ, ਦੂਜਾ ਸੂਆ ਹੈ ਝੋਟੀ ਦਾ।
ਹਾਂਜੀ, ਦੂਜਾ ਸੂਆ ਇਹਦਾ, ਤੋਰੋ ਕਰਾ ਦੇ। ਬਸ ਠੀਕ ਹੈ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀ, ਆ ਜਾਓ। ਚੰਗੇ ਇਲਾਕੇ ਕੱਢ ਕੇ ਲਿਆਂਦੀ।
ਮੈਂ ਨਾ ਜੀ ਰਾਜਸਥਾਨ ਦੀਆਂ ਮੱਝਾਂ ਦੁੱਧ ਵਾਲੀਆਂ, ਪੰਦਰਾਂ ਕਿਲੋ ਮੱਝ ਦੁੱਧ ਦਊਗੀ ਖਰਾ।
ਹਾਂ, ਨਹੀਂ ਠੀਕ, ਦਿਖੀ ਜਾਂਦੀ ਮੱਝ ਹੈਗੀ ਹੈ।
ਹੁਣ ਐ ਵੇਲੇ ਵਿਖਾਵਾ ਤੇ ਤੇਰਾਂ ਚੌਦਾਂ ਦਾ ਕਰ ਦਿੰਦੀ, ਬਾਰਾਂ ਕਿਲੋ ਐ ਵੇਲੇ ਕੰਡੇ ਦੇ ਜੋਗਵਾਂ ਦੁੱਧ ਹੈ।
ਨਹੀਂ ਠੀਕ ਹੈ ਬਾਈ, ਦਿਖੀ ਜਾਂਦੀ, ਕੱਟੀ ਹੈ ਮਗਰ।
ਕੱਟੀ ਮਗਰ ਹੈ, ਕੱਟੀ ਮਗਰ ਹੈ।
ਲੈ ਜਾਓ।
ਕਿਤੇ ਚੋਣ ਜਾਣ ਲੱਗਾ ਮੈਂ ਨੂੰ ਜ਼ਿਆਦਾ ਚੰਗਾ ਜੀ।
ਹਾਂਜੀ ਫਿਰ
ਸੰਦੀਪ ਜੀ ਮੁੱਲ ਤੇ ਇਹਦਾ ਵੀ ਇੱਕ ਪੈਂਤੀ, ਪੰਜੀ ਦੀ ਮੱਝ ਇਹ ਵੀ ਦੇਵਾਂਗੇ, ਵਿੱਚੋਂ ਛੋੜ ਹੋਰ ਹਜ਼ਾਰ ਕੱਢ ਕੇ ਚੌਵੀ ਦੀ ਦਊਂਗਾ ਜੀ।
ਹਾਂਜੀ, ਇਹ ਵੀ ਸਵਾ ਦੀ। ਬਸ ਠੀਕ ਹੈ, ਚੱਲਣ ਦਿਓ, ਆ ਜਾਓ ਕਰ
ਹਾਂ, ਚੌਵੀ ਦੀ। ਆਹ ਪਹਿਲਾ ਸੂਆ ਜੋ ਝੋਟੀ ਦਾ ਜੀ।
ਗੱਬਣ।
ਹਾਂ, ਨਹੀਂ ਸੂਈ ਸਵਾਈ ਜੀ, ਸੂਈ ਇਹ ਵੀ।
ਅੱਛਾ ਸੂਈ ਆ, ਇਹ ਵੀ ਖੋਲੋ ਜੀ।
ਹਾਂ, ਖੋਲ ਝੋਟੀ
ਲੋ ਜੀ, ਪਹਿਲਾ ਸੂਆ ਸੂਈ ਸਵਾਈ।
ਬਿਲਕੁਲ ਤਾਜ਼ੀ ਸੂਈ ਹੈ ਜੀ।
ਦੁੱਧ ਕਿੰਨਾ ਜੀ?
ਦੁੱਧ ਇਹਨੇ ਝੂਠ ਮਾਰਨ ਜੋ ਮਰਜ਼ੀ ਨੌ ਕਿਲੋ ਆਪਣਾ ਕੰਡੇ ਤੇ ਦਸ ਕਿਲੋ ਚਾੜ ਕੇ ਲੈ, ਉਹਦਾ ਦਾ ਉਹ ਨੌ ਕਿਲੋ ਖਰਾ ਦੁੱਧ
ਬਸ ਠੀਕ ਆ, ਚਲੋ। ਲੋ ਜੀ, ਆ ਵੇਖੋ ਬੱਚਿਆਂ ਦਾ ਤਾਂ ਦੇਖੋ।
ਪਹਿਲਾ ਸੂਆ ਜੇ ਛੇ ਦੰਦ ਮੂੰਹ।
ਬਸ ਠੀਕ ਆ ਜੀ। ਆ ਜਾਓ ਜੀ, ਆ ਜਾਓ, ਆ ਜਾਓ। ਬਾ ਲਿਆਓ ਕਰਾ ਦੇ, ਚੱਲਣ ਦੋ।
ਦੁੱਧ ਬਾਰਾਂ ਕਿਲੋ ਕੱਟੀ ਖਰਾ ਦੇਈ ਜਾਊ, ਅਜੇ ਤਾਜ਼ੀ ਸੂਈ, ਅਜੇ ਦੋ ਦਿਨ ਹੋਏ ਆਈ ਨੂੰ ਮੱਝਾਂ ਨੂੰ।
ਠੀਕ ਆ। ਹਾਂਜੀ ਹਾਂਜੀ, ਨਹੀਂ ਚੰਗੀ ਜਾਤ ਵਾਲੀ ਮੈਂ ਜੀ।
ਹਾਂ, ਬਹੁਤ ਜ਼ਿਆਦਾ ਵਾਲੀ, ਬੜਾ ਕਲਰ ਕੁਲਰ ਝੋਟੀ।
ਹਾਂਜੀ।
ਨਹੀਂ ਜੀ, ਮੁੱਲ ਤੇ ਵੇਖੋ ਇਹਦਾ ਕਰਨ ਨੂੰ ਭਾਵੇਂ ਆਪਾਂ ਲੱਖ ਕਰੀਏ, ਪਚਾਨਵੇਂ ਦੀ ਆਨੇ ਆ, ਨੱਬੇ ਤੇ ਨੱਬੇ ਤੋਂ ਦੋ ਛੱਡ ਦੂੰਗਾ, ਅਠਾਸੀ ਹਜ਼ਾਰ ਰੁਪਏ ਦੀ ਜਿਹੜੀ ਝੋਟੀ ਦਊਂਗਾ।
ਹੂੰ ਪਚਾਨਵੇਂ, ਨੱਬੇ, ਠੀਕ। ਰੇਟ ਜਾਇਜ਼ ਹੈ ਬਾਈ ਜੀ, ਕਰ ਲੈਣ ਦੋ।
ਬਿਲਕੁਲ ਹੀ ਆਪਾਂ ਮੁੱਲ ਐਨੇ ਨਹੀਂ ਕਰਨੇ ਆ।
ਹਾਂ, ਨਿੱਕੇ ਨਿੱਕੇ ਕਰ ਬਸ, ਠੀਕ ਆ।
ਹਾਂ, ਉਹ ਇੱਕ ਗਾਂ ਜੋ ਗੱਭਣ ਅਠਾਈ ਤੀਹ ਕਿਲੋ ਦੁੱਧ ਵਾਲੀ, ਤੀਜਾ ਸੂਆ, ਤੀਜਾ ਸੂਆ ਸੂਣਾ, ਅਜੇ ਅੱਠ ਤਰੀਕ ਨੂੰ ਦਿਨ ਪੂਰੇ ਆ।
ਗੱਬਣ ਅਠਾਈ ਤੀਹ ਕਿਲੋ ਵਾਲੀ। ਹਾਂਜੀ, ਤੀਜਾ ਸੂਆ।
ਬਹੁਤ ਠੰਡੀ ਧੀਰੀ।
ਹਾਂ ਹਾਂ, ਖੋਲੋ ਬਾਈ ਜੀ, ਕਿੰਨਾ ਕਰ ਜੋ ਬਾਈ ਜੀ ਦੋ ਤੁਹਾਡੇ ਸਾਨੂੰ?
ਖੋਲ ਵੀ ਗਾਂ। ਦੁੱਧ ਚਲੋ ਗਰਮੀ ਗੁਰਮੀ ਉਦਾਂ ਤੀਹ ਕਿਲੋ ਦਿੰਦੀ, ਪੱਚੀ ਛੱਬੀ ਕਿਲੋ ਤਾਂ ਖਰਾ ਦੇਈ ਜਾਊਗੀ।
ਠੀਕ ਆ।
ਗਾਂ ਵੀ ਇੱਥੋਂ ਆਪਣੇ ਪਿੰਡ ਚੋਂ ਲਈ ਹੁੰਦਾ, ਮੈਂ ਲੈਣਾ ਮੱਝਾਂ ਹੀ ਆ ਜ਼ਿਆਦਾ।
ਹਾਂ, ਮਈਆਂ ਲੈਣੇ ਵਾਲੀਆਂ।
ਹਾਂ, ਵੀ ਜ਼ਿਆਦਾ ਚੰਗੀ ਕਰਕੇ ਗਾਂ ਲੈ ਲਈ ਦੀ। ਤੀਜਾ ਸੂਆ ਜੋ ਗਾਂ ਦਾ,
ਲਓ ਜੀ, ਵੇਖੋ ਕਰਾ ਦੇ,
ਅਜੇ ਅੱਠ ਤਰੀਕ ਨੂੰ ਗਾਂ ਦੇ ਦਿਨ ਪੂਰੇ ਆ।
ਇਹ ਦਿਨ ਪਏ ਆ, ਪਰ ਦੇਖੋ ਗਾਂ ਦਾ ਲੇਵਾ। ਆ ਜਾਓ ਆ ਜਾਓ ਆ ਜਾਓ।
ਇੱਧਰ ਅੰਦਰ ਨਹੀਂ ਆਇਆ ਨਹੀਂ
ਥੋੜਾ ਨਾ ਧੁੱਪ ਛਾਂ ਜਿਹੀ ਹੁੰਦੀ, ਵੀਡੀਓ ਥੋੜੀ ਉਹੋ ਜਿਹੀ ਬਣਦੀ ਆ।
ਆ, ਧੁੱਪ ਜੀ ਆ ਨਾ ਪੈਣ ਲੱਗੀ ਹੁਣ।
ਹੂੰ ਤੇ ਬਾਈ ਜੀ ਫਿਰ
ਦੁੱਧ ਦੁੱਧ ਪੱਚੀ ਛੱਬੀ ਕਿਲੋ ਖਰਾ ਦਊਗੀ।
ਬਿਲਕੁਲ ਲਾਸਟ ਪੀਸ ਹੈ ਜੀ, ਬੋਲੋ ਜੀ।
ਲਾਸਟ ਲਾਸਟ ਜੀ ਮੁੱਲ ਤੇ ਸੰਦੀਪ ਸਿੰਘ ਦਾ ਕਰਦੇ ਪਚਾਸੀ, ਅੱਸੀ ਕਰ ਲਈਏ, ਪਝੱਤਰ ਹਜ਼ਾਰ ਦੀ ਗਾਂ ਦਊਗਾ, ਇੱਕ ਹਜ਼ਾਰ ਛੱਡੂ, ਚੁਹੱਤਰ ਹਜ਼ਾਰ ਦੀ ਗਾਂ ਦੇਣੀ ਹੈ।
ਹਾਂਜੀ, ਹਾਂ, ਚਲੋ ਠੀਕ ਆ, ਬਸ ਠੀਕ ਆ।
ਹਾਂ, ਚੁਹੱਤਰ ਦੀ ਦਊਂਗਾ ਜੀ।
ਲਓ ਜੀ, ਵੇਖ ਲਓ, ਬਹੁਤ ਸੋਹਣਾ ਰੇਟ ਕੀਤਾ ਬਾਈ ਉਹਨਾਂ ਨੇ, ਤੇ ਰਾਜਸਥਾਨ ਦੀਆਂ ਮਈਆਂ ਚੰਗੀ ਕੁਆਲਿਟੀ ਵਾਲੀਆਂ। ਪਰ ਮੇਰਾ ਵੀਰ ਇੱਥੇ ਆ ਕੇ ਆ ਰਿਹਾ, ਪੂਰਾ ਤਸੱਲੀ ਕਰਕੇ ਲੈ ਕੇ ਜਾ ਰਹੇ ਹੋ, ਕਿਤੋਂ ਵੀ ਪਸ਼ੂ ਲੈਣਾ, ਕਿਤੇ ਵੀਡੀਓ ਲੈਣਾ, ਕਿ ਨਹੀਂ ਬਾਈ ਜੀ?
ਐ ਚੋ ਕੇ ਤਸੱਲੀ ਕਰੋ ਜੀ।
ਹਾਂਜੀ ਹਾਂ, ਬਿਲਕੁਲ ਆਹ ਹੱਕ ਬਣਦਾ ਕਿ ਨਹੀਂ ਬਾਈ ਜੀ?
ਬਹੁਤ ਜ਼ਿਆਦੀਆਂ ਮੱਝਾਂ ਜੱਤ ਵਾਲੀਆਂ ਚੰਗੀਆਂ ਝੋਟੀਆਂ ਆ।
ਹਾਂ, ਚੰਗੀ ਚੰਗੀਆਂ ਝੋਟੀਆਂ ਬਾਈ ਜੀ।
ਰਾਤ ਦੀ ਝੋਟੀ ਜੋ ਐਡਾ ਐਡਾ ਚੋਣ ਨਿਕਲਿਆ ਜੀ ਝੋਟੀ ਨੂੰ।
ਅੱਛਾ ਜੀ, ਠੀਕ ਹੈ।
ਹਾਂਜੀ,
ਨਹੀਂ, ਕੁਆਲਿਟੀ ਦਿਖੀ ਜਾਂਦੇ ਬਾਈ ਜੀ ਹੈਗੀਆਂ।
ਨਹੀਂ ਨਹੀਂ, ਮਾਲ ਇਹ ਨਹੀਂ ਇੱਥੋਂ ਦੇਸੀ ਮੱਝਾਂ ਲੈ ਕੇ ਹੁਣ ਆਖੀ ਜੇ ਰਾਜਸਥਾਨ ਨੂੰ ਆਈਆਂ, ਲੋਕ ਉੱਥੇ ਹਰੀਕੇ ਗਾਂ ਨਹੀਂ ਕੋਈ ਲੰਘਦਾ, ਆ ਦਿੰਦੇ ਉਹ ਹਰਿਆਣੇ ਤੋਂ ਆਈਆਂ, ਉਹ ਹਿਸਾਰ ਤੋਂ ਆਈਆਂ, ਕਿੱਥੋਂ ਆਉਂਦੀਆਂ।
ਨਹੀਂ ਨਹੀਂ, ਉਹਦਾ ਆਪਣਾ ਪਤਾ ਕਿਆ, ਉਹਦਾ ਉਹਦਾ ਸਭ ਪਤਾ ਜੀ ਕਿ ਕਿੱਥੋਂ ਆਉਂਦੀਆਂ, ਕਿੱਥੋਂ ਨਹੀਂ ਜਾਂਦੀਆਂ।
ਆਪਾਂ ਜੇ ਲੈਨੇ ਆ ਤੇ ਵੇਚੀ ਰੋਜ਼ ਹੀ ਜਾਈਦੀਆਂ ਮੱਝਾਂ, ਪਰ ਇਹਨਾਂ ਵੀਡੀਓ ਪਾਉਣ ਨੂੰ ਆਪਣਾ ਟਾਈਮ ਜ਼ਿਆਦਾ ਕੀ ਥੋੜਾ ਹੋ ਗਿਆ।
ਹਾਂ, ਠੀਕ ਹੈ ਜੀ, ਬਿਲਕੁਲ।
ਹਾਂ, ਤੇ ਮੱਝਾਂ ਦੁੱਧ ਵਾਲੀਆਂ ਖਰੀਆਂ, ਕੱਦ ਕਾਠ ਪੂਰੇ।
ਚਲੋ, ਨਹੀਂ ਨਹੀਂ, ਠੀਕ ਹੈ। ਬੋਲੋ ਨੰਬਰ।
ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਤੇ ਸੱਤੀ ਸੱਤ ਸੌ ਪੱਚੀ, ਇਕਿਆਸੀ ਚਾਰ ਤਰੇਹਠ ਸੱਤੀ ਸੱਤ ਸੌ ਪੱਚੀ, ਤਹਿਸੀਲ ਖਡੂਰ ਸਾਹਿਬ, ਪਿੰਡ ਦੁਲਚੀਪੁਰ ਤੇ ਜ਼ਿਲ੍ਹਾ ਤਰਨਤਾਰਨ।
ਹੂੰ
ਜੇ ਕਿਸੇ ਨੇ ਇੱਧਰੋਂ ਵੀ ਆਉਣਾ ਵਾ, ਛੇ ਚੱਕ ਦੇ ਨਾਲ ਪੈ ਜਾਂਦਾ, ਇੱਧਰੋਂ ਕੰਗ ਵੀ ਲਾਗੇ ਪੈਂਦਾ, ਇੱਧਰੋਂ ਖਡੂਰ ਸਾਹਿਬ ਵੀ ਨਾਲ ਪੈ ਜਾਂਦਾ।
ਹਾਂ, ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।